ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਦਿਲ ਦੀਆਂ ਰੀਝਾਂ ਸਭੇ, ਦਿਲ ਦੀਆਂ ਰੀਝਾਂ ਸਭੇ, ਓ ਦਿਲ ਦੀਆਂ ਰੀਝਾਂ ਸਭੇ ਦਿਲ ਵਿੱਚ ਰਹਿ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਖੌਰੇ ਕਿਹੜੇ ਜਨਮਾਂ ਦਾ ਕਿਹੜਾ ਏ ਕਸੂਰ ਏ, ਖੌਰੇ ਕਿਹੜੇ ਜਨਮਾਂ ਦਾ ਕਿਹੜਾ ਏ ਕਸੂਰ ਏ, ਓ ਜਿਹਦੇ ਲਈ ਹੋਈ ਸਾਡੀ ਜਿੰਦ ਮਜਬੂਰ ਏ। ਖੌਰੇ ਕਿਹੜੇ ਜਨਮਾਂ ਦਾ ਕਿਹੜਾ ਏ ਕਸੂਰ ਏ, ਓ ਜਿਹਦੇ ਲਈ ਹੋਈ ਸਾਡੀ ਜਿੰਦ ਮਜਬੂਰ ਏ। ਵਾਰੀ ਵਾਰੀ ਸਾਰੀਆਂ, ਓ ਵਾਰੀ ਵਾਰੀ ਸਾਰੀਆਂ ਉਮੀਦਾਂ ਉਦੋਂ ਢਹਿ ਗਈਆਂ। ਵਾਰੀ ਵਾਰੀ ਸਾਰੀਆਂ ਉਮੀਦਾਂ ਉਦੋਂ ਢਹਿ ਗਈਆਂ, ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਓ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਦਿਲ ਦੀਆਂ ਰੀਝਾਂ ਸਭੇ, ਹਾਏ ਦਿਲ ਦੀਆਂ ਰੀਝਾਂ, ਓ ਦਿਲ ਦੀਆਂ ਰੀਝਾਂ ਸਭੇ ਦਿਲ ਵਿੱਚ ਰਹਿ ਗਈਆਂ।
ਓ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਓ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਓ ਸਾਡੀ ਬਰਬਾਦੀਆਂ ਦਾ, ਸਾਡੀ ਬਰਬਾਦੀਆਂ ਦਾ ਵੇਖ ਕੇ ਤਮਾਸ਼ਾ ਜੋ, ਸਾਡੀ ਬਰਬਾਦੀਆਂ ਦਾ ਵੇਖ ਕੇ ਤਮਾਸ਼ਾ ਜੋ, ਸਾਡੇ ਹੰਝੂਆਂ ਤੇ ਜੱਗ ਹੱਸਦਾ ਏ ਹਾਸਾ ਜੋ, ਸਾਡੇ ਹੰਝੂਆਂ ਤੇ ਜੱਗ ਹੱਸਦਾ ਏ ਹਾਸਾ ਜੋ। ਚੈਨ ਉਡਾ ਕੇ ਸਾਡਾ, ਓ ਚੈਨ ਉਡਾ ਕੇ ਸਾਡਾ, ਓ ਸੋਚਾਂ ਸਾਥੋਂ ਲੈ ਗਈਆਂ। ਚੈਨ ਉਡਾ ਕੇ ਸਾਡਾ, ਓ ਸੋਚਾਂ ਸਾਥੋਂ ਲੈ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਹੋ, ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਦਿਲ ਦੀਆਂ ਰੀਝਾਂ ਸਭੇ, ਦਿਲ ਦੀਆਂ ਰੀਝਾਂ, ਓ ਦਿਲ ਦੀਆਂ ਰੀਝਾਂ ਸਭੇ ਦਿਲ ਵਿੱਚ ਰਹਿ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਹੋਏ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਅਸਾਂ ਤੇਰਾ ਸੱਜਣਾ ਵੇ, ਹਾਏ ਕੀ ਸੀ ਵਿਗਾੜਿਆ। ਅਸਾਂ ਤੇਰਾ ਸੱਜਣਾ ਵੇ, ਹਾਏ ਕੀ ਸੀ ਵਿਗਾੜਿਆ, ਜੋ ਸਾਡੇ ਅਰਮਾਨਾਂ ਤਾਈਂ ਪੈਰਾਂ 'ਚ ਲਤਾੜਿਆ। ਓ ਅਸੀਂ ਤੇਰਾ ਸੱਜਣਾ ਵੇ, ਹਾਏ ਕੀ ਸੀ ਵਿਗਾੜਿਆ, ਜੋ ਸਾਡੇ ਅਰਮਾਨਾਂ ਤਾਈਂ ਪੈਰਾਂ 'ਚ ਲਿਤਾੜਿਆ। ਸਾਡੀਆਂ ਖਾਮੋਸ਼ੀਆਂ ਤਾਂ, ਸਾਡੀਆਂ ਖਾਮੋਸ਼ੀਆਂ ਤਾਂ, ਹਾਏ ਸਾਡੀਆਂ, ਓ ਸਾਡੀਆਂ ਖਾਮੋਸ਼ੀਆਂ ਤਾਂ, ਹਾਏ ਕਿੰਨਾ ਕੁਝ ਕਹਿ ਗਈਆਂ। ਸਾਡੀਆਂ ਖਾਮੋਸ਼ੀਆਂ ਤਾਂ, ਹਾਏ ਕਿੰਨਾ ਕੁਝ ਕਹਿ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਓ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਦਿਲ ਦੀਆਂ ਰੀਝਾਂ ਸਭੇ, ਓ ਦਿਲ ਦੀਆਂ ਰੀਝਾਂ ਸਭੇ, ਓ ਦਿਲ ਵਿੱਚ ਰਹਿ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਸਾਡੇ ਪੱਲੇ ਹੁਣ ਰਹਿ ਗਈ ਬਸ ਤੇਰੀ ਯਾਦ ਵੇ। ਓ ਸਾਡੇ ਪੱਲੇ ਰਹਿ ਗਈ ਬਸ ਹੁਣ ਤੇਰੀ ਯਾਦ ਵੇ। ਭੁੱਲ ਚੁੱਕ ਮਾਫ਼ ਕਰੀਂ ਚੱਬੇ ਦੇ ਆਜ਼ਾਦ ਵੇ। ਓ ਸਾਡੇ ਪੱਲੇ ਰਹਿ ਗਈ ਹੁਣ, ਹਾਏ ਬਸ ਤੇਰੀ ਯਾਦ ਵੇ। ਭੁੱਲ ਚੁੱਕ ਮਾਫ਼ ਕਰੀਂ ਚੱਬੇ ਦੇ ਆਜ਼ਾਦ ਵੇ। ਓ ਵਾਰੀ ਵਾਰੀ ਸਾਰੀਆਂ, ਕਿ ਵਾਰੀ ਵਾਰੀ ਸਾਰੀਆਂ, ਓ ਵਾਰੀ ਵਾਰੀ ਸਾਰੀਆਂ ਉਮੀਦਾਂ ਅੱਜ ਢਹਿ ਗਈਆਂ। ਓ ਵਾਰੀ ਵਾਰੀ ਸਾਰੀਆਂ ਉਮੀਦਾਂ ਅੱਜ ਢਹਿ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਹੋ ਹੋ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਦਿਲ ਦੀਆਂ ਰੀਝਾਂ ਸਭੇ, ਦਿਲ ਦੀਆਂ ਰੀਝਾਂ ਸਭੇ, ਦਿਲ ਦੀਆਂ ਰੀਝਾਂ ਸਭੇ ਦਿਲ ਵਿੱਚ ਰਹਿ ਗਈਆਂ। ਹੋ ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ। ਜਦੋਂ ਦੀਆਂ ਸਾਂਝਾਂ ਹੌਂਕੇ ਹਾਵਿਆਂ ਨਾ ਪੈ ਗਈਆਂ।